ਤੇ ਇਕਤਾਲੀ ਸਾਲ ਹੋ ਗਏ ਸਿੱਖ ਨਸਲਕੁਸ਼ੀ ਨੂੰ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਹੋਰ ਮਨ ਪਰੇਸ਼ਾਨ ਹੁੰਦਾ ਕਿ ਠੀਕ ਹੈ, ਮੰਨ ਲਿਓ ਗੈਰ ਸੀਗੇ, ਉਹ ਗੈਰ ਸੀ, ਪਰ ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ, ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ, ਜਿਹੜੇ ਕਹਿੰਦੇ ਸੀ ਅਸੀਂ ਧਰਮ ਦੀ ਗੱਲ ਕਰਾਂਗੇ, ਅਸੀਂ ਪੰਥ ਦੀ ਰੱਖਿਆ ਕਰਾਂਗੇ, ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ, ਉਹਨੇ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ ਗਲੀਆਂ 'ਚ, ਨਾਲੀਆਂ 'ਚ, ਆਪਣੀ ਜਾਇਦਾਦਾਂ ਬਣਾ ਲਈਆਂ। ਕੋਈ ਗੱਲ ਨਹੀਂ, ਤੁਹਾਡੇ ਹੋਟਲ ਸੱਤ ਹੋਰ ਬਣਾ ਲੈਂਦੇ, ਸੁੱਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ 'ਚ ਬਣਾ ਲੈਂਦੇ, ਮਾਫ ਕਰ ਦਿੰਦੇ। ਸਾਡੇ ਗੁਰੂ ਸਾਹਿਬ ਦੇ ਅੰਗ ਰੋਲ ਦਿੱਤੇ ਆਪਣੀ ਸਿਆਸਤ। ਤੇ ਜਿਹੜੀ ਸੰਗਤ ਰੋਸ 'ਚ ਬੈਠੀ ਸੀ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸਿਰਫ ਆਪਣੀ ਸਿਆਸਤ ਲਈ। ਹਜੇ ਵੀ ਨਹੀਂ ਹਟਦੇ। ਪਿਛਲੀ ਸਰਕਾਰਾਂ ਦੇ ਸਮਝੌਤੇ ਸੀ ਕਿ ਨਸ਼ਾ ਵੇਚੋ, ਗੁਰੂ ਸਾਹਿਬ ਦੀ ਬੇਅਦਬੀ ਕਰੋ, ਸਾਡੇ ਸਮਝੌਤੇ ਹੈ, ਅਸੀਂ ਤੁਹਾਡੇ ਨੂੰ ਕੁਝ ਕਰਾਂਗੇ, ਤੁਸੀਂ ਸਾਨੂੰ ਕੁਝ ਨਾ ਕਰਿਓ। ਪਰ ਹਜੇ ਤਾਂ ਹਟ ਜਾਓ, ਹਜੇ ਵੀ ਨਹੀਂ ਹਟਦੇ। ਸਪੀਕਰ ਸਾਹਿਬ, ਮੈਂ ਦਿਲ ਦੀ ਗਹਿਰਾਈਆਂ ਤੋਂ ਆਪ ਜੀ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਇਸ ਇਤਿਹਾਸਿਕ ਬਿੱਲ ਦੇ ਉੱਤੇ, ਇੱਕ ਐਦਾਂ ਦਾ ਬਿੱਲ ਜਿਸ ਦੇ ਨਾਲ ਕਰੋੜਾਂ ਲੋਕਾਂ ਦੀਆਂ ਆਸਥਾ, ਸ਼ਰਧਾ ਜੁੜੀ ਹੋਈ ਹੈ, ਉਸ ਦੇ ਉੱਤੇ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਜੀ। ਮੈਂ ਸਮਝਦਾ ਸਪੀਕਰ ਸਾਹਿਬ ਕਿ ਸਾਰਾ ਸਦਨ ਹੀ ਇਸ ਤੱਥ ਨਾਲ ਸਹਿਮਤ ਹੋਊਗਾ ਕਿ ਪੰਜਾਬ ਦੀ ਪਹਿਚਾਨ, ਪੰਜਾਬ ਦੀ ਹਸਤੀ, ਪੰਜਾਬ ਦਾ ਅਹਿਸਾਸ ਪੰਜਾਬ ਦੇ ਧਾਰਮਿਕ ਗ੍ਰੰਥਾਂ ਦੀ ਸ੍ਰੇਸ਼ਟਤਾ ਤੋਂ ਹੈ, ਕਿਉਂਕਿ ਪੰਜਾਬ ਉਹ ਧਰਤੀ ਹੈ ਜਿਸ ਨੂੰ ਇਹ ਗੌਰਵ ਪ੍ਰਾਪਤ ਹੈ ਕਿ ਦੁਨੀਆ ਦਾ ਸਭ ਤੋਂ ਪਹਿਲਾ ਗ੍ਰੰਥ ਰਿਗਵੇਦ ਇੱਥੇ ਲਿਖਿਆ ਗਿਆ। ਭਗਵਾਨ ਵਾਲਮੀਕੀ ਨੇ ਰਮਾਇਣ ਦੀ ਰਚਨਾ ਲਈ ਵੀ ਪੰਜਾਬ ਦੀ ਧਰਤੀ ਚੁਣੀ ਤੇ ਪੰਜਾਬ ਹੀ ਉਹ ਧਰਤੀ ਹੈ ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਸੰਪਾਦਿਤ ਗ੍ਰੰਥ ਆਦਿ ਸ਼੍ਰੀ ਗ੍ਰੰਥ ਸਾਹਿਬ ਇੱਥੇ ਸੰਪਾਦਿਤ ਹੋਇਆ। ਪੰਜਾਬ ਹੀ ਉਹ ਧਰਤੀ ਹੈ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਚਾਰੋਂ ਦਿਸ਼ਾਵਾਂ ਵਿੱਚ ਚਾਰ ਉਦਾਸੀਆਂ ਕੀਤੀਆਂ ਤੇ ਚਾਰੋਂ ਦਿਸ਼ਾਵਾਂ ਦੇ ਵੱਖ-ਵੱਖ ਭਾਸ਼ਾਵਾਂ, ਵੱਖ-ਵੱਖ ਸੱਭਿਆਚਾਰਾਂ, ਵੱਖ-ਵੱਖ ਧਾਰਾਵਾਂ ਤੇ ਇੱਥੋਂ ਤੱਕ ਕਿ ਵੱਖ-ਵੱਖ ਅਕੀਦਿਆਂ ਦੇ ਨਾਲ ਜੁੜੇ ਰਹਿਬਰ, ਸੰਤਾਂ, ਮਹਾਂਪੁਰਖਾਂ, ਭਗਤਾਂ ਦੀ ਗੁਰਬਾਣੀ ਦੀ ਰੱਬੀ ਬਾਣੀ ਆਪ ਹੱਥੀਂ ਉਤਾਰ ਕੇ ਪੰਜਾਬ ਲੈ ਕੇ ਆਏ। ਇਹ ਉਹ ਮਹਾਨ ਧਰਤੀ ਹੈ ਪੰਜਾਬ। ਇਹ ਉਹ ਧਰਤੀ ਹੈ ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਦਿ ਗ੍ਰੰਥ ਸਾਹਿਬ ਨੂੰ ਇਕੱਠਾ ਕੀਤਾ, ਪੰਜ ਗੁਰੂ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਜੋੜੀ ਤੇ ਉਸ ਦੇ ਵਿੱਚ ਉਹਨਾਂ ਰਹਿਬਰਾਂ, ਪੀਰਾਂ, ਭਗਤਾਂ ਦੀ ਬਾਣੀ ਜੋੜ ਕੇ ਦੁਨੀਆ ਦੀ ਸਭ ਤੋਂ ਰਮਣੀਕ ਸਥਾਨ, ਇੱਕ ਐਦਾਂ ਦਾ ਸਥਾਨ ਜਿਸ ਦੇ ਦਰਵਾਜ਼ੇ ਚਾਰੋਂ ਦਿਸ਼ਾਵਾਂ ਵੱਲ ਖੁੱਲਦੇ ਹੋਣ, ਉਸ ਦੇ ਐਨ ਕੇਂਦਰ ਦੇ ਵਿੱਚ ਉਸ ਆਦਿ ਗ੍ਰੰਥ ਸਾਹਿਬ ਨੂੰ ਸੁਸ਼ੋਭਿਤ ਕੀਤਾ ਤੇ ਉਸ ਦਾ ਨਾਮ ਸ਼੍ਰੀ ਹਰਿਮੰਦਰ ਸਾਹਿਬ ਰੱਖਿਆ।
ਉਸ ਤੋਂ ਬਾਅਦ ਇਸ ਦੁਨੀਆ ਨੂੰ ਸਭ ਤੋਂ ਵੱਡਾ ਤੋਹਫਾ ਦੇਣ ਵਾਲੇ ਖਾਲਸੇ ਦੇ ਰੂਪ ਦੇ ਵਿੱਚ ਦਸਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਸ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਜੋੜ ਕੇ ਉਸ ਨੂੰ ਸੰਪੂਰਨ ਕਰ ਦਿੱਤਾ ਤੇ ਹਰ ਇੱਕ ਸਿੱਖ ਨੂੰ, ਹਰ ਇੱਕ ਖਾਲਸੇ ਨੂੰ ਇਹ ਹੁਕਮ ਦਿੱਤਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਤੇ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਪਤਾ ਨਹੀਂ ਕਿੰਨੇ ਸਿੰਘਾਂ ਨੇ ਸ਼ਹਾਦਤ ਦੇ ਦਿੱਤੀ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਦੇ ਲਈ, ਸਤਕਾਰ ਦੇ ਲਈ, ਰੱਖਿਆ ਦੇ ਲਈ। ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਪਰਿਵਾਰ ਵਾਰ ਦਿੱਤਾ। ਮੈਂ ਪੜ੍ਹ ਰਿਹਾ ਸੀ, ਚਲੋ ਮੁਗਲ ਜੰਗਾਂ ਅਫਗਾਨਾਂ ਦੇ ਨਾਲ, ਮੈਂ ਆਪ ਜੀ ਨੂੰ ਪੜ੍ਹ ਕੇ ਮੈਂ ਹੈਰਾਨ ਹੋ ਗਿਆ ਜੀ। ਦੋਨੋਂ ਵਿਸ਼ਵ ਯੁੱਧਾਂ ਦੇ ਵਿੱਚ, ਦੋਨੋਂ ਵਿਸ਼ਵ ਯੁੱਧ, ਪਹਿਲਾ ਵਿਸ਼ਵ ਯੁੱਧ ਤੇ ਦੂਜਾ ਵਿਸ਼ਵ ਯੁੱਧ, ਬ੍ਰਿਟਿਸ਼ ਆਰਮੀ ਦੇ ਵੱਲੋਂ ਹਜ਼ਾਰਾਂ ਸਿੱਖ ਸੈਨਿਕ ਲੜੇ। ਪਹਿਲੇ ਵਿਸ਼ਵ ਯੁੱਧ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਉੱਨੀ ਤੱਕ, ਉਦੋਂ ਵੀ ਜਿੱਥੇ ਜਿੱਥੇ ਸਿੱਖ ਸਿਪਾਹੀ ਗਏ, ਚਾਹੇ ਬੈਲਜੀਅਮ, ਚਾਹੇ ਫਰਾਂਸ, ਚਾਹੇ ਯੂਰਪ ਦੇ ਬੈਟਲ ਫੀਲਡਸ, ਹਰ ਜਗ੍ਹਾ ਆਪਣੇ ਗੁਰੂ ਨੂੰ ਆਪਣੇ ਨਾਲ ਲੈ ਕੇ ਗਏ। ਤੇ ਕਿੰਨੇ ਭੀਸ਼ਮ ਯੁੱਧ ਸੀ, ਕਿਤੇ ਵੀ ਗੁਰੂ ਸਾਹਿਬ ਨੂੰ ਆਂਚ ਨਹੀਂ ਆਣ ਦਿੱਤੀ, ਕੋਈ ਗੋਲੀ, ਕੋਈ ਬੰਬ, ਕੋਈ ਗ੍ਰਨੇਡ ਗੁਰੂ ਸਾਹਿਬ ਦੇ ਨੇੜੇ ਨਹੀਂ ਆਣ ਦਿੱਤਾ। ਮੈਂ ਕਿਤਾਬ ਦੇ ਵਿੱਚ ਪੜ੍ਹ ਰਿਹਾ ਸੀ ਕਿ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਇੰਗਲੈਂਡ ਦੇ ਸ਼ਹਿਰ ਬ੍ਰਾਈਟਨ ਦੇ ਵਿੱਚ ਬ੍ਰਿਟਿਸ਼ ਆਰਮੀ ਵੱਲੋਂ ਜਿਹੜੇ ਫੱਟੜ ਸਿੱਖ ਸੈਨਿਕ ਹੈ ਉਹਨਾਂ ਲਈ ਇੱਕ ਹਸਪਤਾਲ ਬਣਾਇਆ ਗਿਆ। ਉਸ ਹਸਪਤਾਲ ਦੇ ਵਿੱਚ ਵੀ ਸਿੱਖ ਸੈਨਿਕਾਂ ਨੇ ਇੱਕ ਹਾਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਕਰ ਦਿੱਤੇ ਤੇ ਇੱਕ ਗੁਰਦੁਆਰਾ ਬਣਾ ਦਿੱਤਾ। ਤੇ ਜਿਹੜੇ ਗੋਰੇ ਡਾਕਟਰ ਹੈ ਉਹ ਦੇਖ ਕੇ ਹੈਰਾਨ ਹੁੰਦੇ ਸੀ ਕਿ ਜਦੋਂ ਫੱਟੜ ਸਿੱਖ ਸੈਨਿਕ ਆਉਂਦੇ ਸੀ, ਕਿਸੇ ਦੀ ਲੱਤ ਵੱਢੀ ਹੋਈ ਆ, ਕਿਸੇ ਦਾ ਖੂਨ ਨਿਕਲਦਾ ਹੋਇਆ, ਉਹ ਕਹਿੰਦੇ ਅਸੀਂ ਇਲਾਜ ਬਾਅਦ ਚੋਂ ਕਰਾਵਾਂਗੇ, ਪਹਿਲਾਂ ਗੁਰੂ ਸਾਹਿਬ ਸਾਹਮਣੇ ਨਤਮਸਤਕ ਹੋਵਾਂਗੇ। ਐਸਾ ਮਹਾਨ ਹੈ ਉਹ ਗੁਰੂ ਤੇ ਐਸੇ ਮਹਾਨ ਹੈ ਉਸ ਗੁਰੂ ਦੇ ਸਿੱਖ। ਦੂਜੇ ਵਿਸ਼ਵ ਯੁੱਧ ਦੇ ਵਿੱਚ ਬਰਮਾ ਦੇ ਜੰਗਲ ਹੋਣ, ਅਫਰੀਕਾ ਦਾ ਰੇਗਿਸਤਾਨ ਹੋਵੇ, ਇਟਲੀ ਦੀ ਪਹਾੜੀਆਂ ਹੋਣ, ਜਿੱਥੇ ਜਿੱਥੇ ਸਿੱਖ ਸੈਨਿਕ ਗਏ ਨਾਲ ਲੈ ਕੇ ਗਏ ਗੁਰੂ ਸਾਹਿਬ ਨੂੰ, ਤੇ ਆਂਚ ਨਹੀਂ ਆਉਣ ਦਿੱਤੀ। ਇਹ ਦੇਖ ਕੇ ਬ੍ਰਿਟਿਸ਼ ਆਰਮੀ ਨੂੰ ਇਹ ਆਰਡਰ ਕੱਢਣੇ ਪਏ ਸਿੱਖਾਂ ਦਾ ਆਪਣੇ ਗੁਰੂ ਪ੍ਰਤੀ ਸਤਿਕਾਰ ਦੇਖ ਕੇ ਕਿ ਚਾਹੇ ਸਮੁੰਦਰੀ ਜਹਾਜ਼ ਹੋਣ, ਚਾਹੇ ਟੈਂਟ ਹੋਣ, ਚਾਹੇ ਟਰੱਕ ਹੋਣ, ਚਾਹੇ ਡੱਗ ਆਊਟਸ ਹੋਣ, ਸਿੱਖਾਂ ਦੇ ਤੇ ਉਹਨਾਂ ਦੇ ਗੁਰੂ ਦੇ ਸਤਿਕਾਰ ਲਈ ਪੁਖਤਾ ਪ੍ਰਬੰਧ ਕੀਤੇ ਜਾਣ। ਤੇ ਜਦੋਂ ਵੀ ਕੋਈ ਲੜਾਈ ਹੁੰਦੀ ਸੀ, ਸਿੱਖ ਸੈਨਿਕ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਸੀ, ਫਿਰ ਨਿਕਲਦੇ ਸੀ। ਤੇ ਦੇਖ ਕੇ ਜਿਹੜੇ ਬ੍ਰਿਟਿਸ਼ ਆਰਮੀ ਸੀ ਉਹਨੇ ਆਪਣੇ ਕਮਾਂਡਰ ਨੂੰ ਪੁੱਛਿਆ ਵੀ ਇਹ ਕੈਸਾ ਰਿਸ਼ਤਾ ਹੈ? ਉਸ ਕਮਾਂਡਰ ਨੇ ਆਪਣੀ ਜੀਵਨੀ 'ਚ ਲਿਖਿਆ, ਕਹਿੰਦਾ Shri Guru Granth Sahib is their commander, our orders are secondary. ਵੀ ਇਹਨਾਂ ਦੇ ਤਾਂ ਕਮਾਂਡਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ, ਸਾਡੇ ਆਰਡਰ ਤਾਂ ਸੈਕੰਡਰੀ। ਐਸੇ ਮਹਾਨ।
ਜਦੋਂ ਮੈਂ ਪੜ੍ਹ ਰਿਹਾ ਸੀਗਾ, ਮੈਨੂੰ ਉਹ ਮਹਾਨ ਸਿੱਖਾਂ ਦੇ ਉੱਤੇ, ਉਹਨਾਂ ਦੀ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਦੇ ਉੱਤੇ ਸੋਚ ਕੇ ਮਨ ਭਰ ਆਉਂਦਾ। ਤੇ ਫਿਰ ਮੈਂ ਸੋਚਦਾ, ਮੇਰਾ ਜਨਮ ਉੱਨੀ ਸੌ ਨੱਬੇ ਚ ਹੋਇਆ, ਫਿਰ ਮੈਂ ਜਦੋਂ ਸੋਚਦਾ ਕਿ ਉਹੀ ਪੰਜਵੇਂ ਪਾਤਸ਼ਾਹ ਵੱਲੋਂ ਬਣਾਇਆ ਗਿਆ ਹਰਮੰਦਰ ਸਾਹਿਬ, ਉੱਥੇ ਸਾਡੀ ਹਕੂਮਤਾਂ ਨੇ ਅਟੈਕ ਕਰਾ ਦਿੱਤਾ। ਛੇਵੇਂ ਪਾਤਸ਼ਾਹ ਵੱਲੋਂ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਬਣਾਇਆ ਗਿਆ ਇਨਸਾਫ ਦਾ ਉਹ ਤਖਤ, ਉਸ ਤੇ ਅਟੈਕ ਕਰਾ ਦਿੱਤਾ ਗਿਆ। ਸਾਡੇ ਅੰਮ੍ਰਿਤਸਰ 'ਚ ਅੱਜ ਵੀ ਉਹ ਸਰੂਪ ਪਏ ਨੇ ਜੋ ਜ਼ਖਮੀ ਸਰੂਪ ਨੇ, ਤੇ ਇਕਤਾਲੀ ਸਾਲ ਹੋ ਗਏ ਸਿੱਖ ਨਸਲ ਕੁਸ਼ੀ ਨੂੰ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲੇ। ਹੋਰ ਮਨ ਪਰੇਸ਼ਾਨ ਹੁੰਦਾ ਕਿ ਠੀਕ ਹੈ, ਮੰਨ ਲਿਓ ਗੈਰ ਸੀਗੇ, ਉਹ ਗੈਰ ਸੀ, ਪਰ ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ, ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ, ਜਿਹੜੇ ਕਹਿੰਦੇ ਸੀ ਅਸੀਂ ਧਰਮ ਦੀ ਗੱਲ ਕਰਾਂਗੇ, ਅਸੀਂ ਪੰਥ ਦੀ ਰੱਖਿਆ ਕਰਾਂਗੇ, ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ, ਉਹਨੇ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ ਗਲੀਆਂ 'ਚ, ਨਾਲੀਆਂ 'ਚ, ਆਪਣੀ ਜਾਇਦਾਦਾਂ ਬਣਾ ਲਈਆਂ। ਕੋਈ ਗੱਲ ਨਹੀਂ, ਤੁਹਾਡੇ ਹੋਟਲ ਸੱਤ ਹੋਰ ਬਣਾ ਲੈਂਦੇ, ਸੁੱਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ 'ਚ ਬਣਾ ਲੈਂਦੇ, ਮਾਫ ਕਰ ਦਿੰਦੇ। ਸਾਡੇ ਗੁਰੂ ਸਾਹਿਬ ਦੇ ਅੰਗ ਰੋਲ ਦਿੱਤੇ ਆਪਣੀ ਸਿਆਸਤ। ਤੇ ਜਿਹੜੀ ਸੰਗਤ ਰੋਸ 'ਚ ਬੈਠੀ ਸੀ, ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸਿਰਫ ਆਪਣੀ ਸਿਆਸਤ ਲਈ। ਹਜੇ ਵੀ ਨਹੀਂ ਹਟਦੇ। ਪਿਛਲੀ ਸਰਕਾਰਾਂ ਦੇ ਸਮਝੌਤੇ ਸੀ ਕਿ ਨਸ਼ਾ ਵੇਚੋ, ਗੁਰੂ ਸਾਹਿਬ ਦੀ ਬੇਅਦਬੀ ਕਰੋ, ਸਾਡੇ ਸਮਝੌਤੇ ਹੈ, ਅਸੀਂ ਤੁਹਾਡੇ ਨੂੰ ਕੁਝ ਕਰਾਂਗੇ, ਤੁਸੀਂ ਸਾਨੂੰ ਕੁਝ ਨਾ ਕਰਿਓ। ਪਰ ਹਜੇ ਤਾਂ ਹਟ ਜਾਓ, ਹਜੇ ਵੀ ਨਹੀਂ ਹਟਦੇ। ਹਜੇ ਵੀ ਸਾਡੇ ਅਕਾਲ ਤਖਤ ਸਾਹਿਬ ਨਾਲ, ਸਾਡੇ ਗੁਰਧਾਮਾਂ ਨਾਲ। ਸਤਿੰਦਰ ਸਰਤਾਜ ਦਾ ਜੀ ਗੀਤ ਹੈ, ਉਹ ਲਿਖਦਾ, ਪਰਲੋ ਉਸ ਗਾਣੇ ਦਾ ਨਾਮ, ਉਹ ਲਿਖਦਾ, ਪਾਵਨ ਪੰਨੇ ਪਾੜ ਦਿੱਤੇ ਨੇ ਜਿਗਰਾ ਈ ਓਏ, ਦਿਨ ਦੀਵੇ ਹੀ ਸਾੜ ਦਿੱਤੇ ਨੇ ਜਿਗਰਾ ਈ ਓਏ, ਸੁੱਚੀ ਜਗ੍ਹਾ ਚੜ੍ਹੇ ਜੁੱਤੇ ਪਰਲੋ ਹੈ, ਵਫਾਦਾਰੀਓਂ ਮੁਕਰੇ ਕੁੱਤੇ ਪਰਲੋ ਹੈ। ਇਹ ਪਰਲੋ ਹੈ ਸਪੀਕਰ ਸਾਹਿਬ, ਐਸੇ ਮਹਾਨ ਗੁਰੂ ਦੀ ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਚਾਹੇ ਪਿਛਲੀ ਸਰਕਾਰਾਂ ਨੇ ਕੋਈ ਐਕਸ਼ਨ ਨਹੀਂ ਲਿਆ, ਅਸੀਂ ਦੋ ਚਾਰ ਸ਼ੀਟਾਂ ਦੇ ਦਿੱਤੀਆਂ, ਲੜਾਈ ਲੜ ਰਹੇ ਹਾਂ, ਪਰ ਮੇਰੇ ਮੇਰਾ ਇਹ ਵਿਸ਼ਵਾਸ ਹੈ ਕਿ ਇਹਨਾਂ ਦਾ ਨਾ ਇੱਥੇ ਕੁਝ ਬਣਨਾ, ਨਾ ਉੱਥੇ ਕੁਝ ਬਣਨਾ। ਤੇ ਅੱਜ ਇਹ ਹਾਊਸ ਹੀ ਕਿਦਾਂ ਦਾ ਕਿ ਜਿਨ੍ਹਾਂ ਨੂੰ ਵਹਿਮ ਸੀ ਕਿ ਸਾਡੇ ਪੰਜਾਬ ਦੇ ਅਸੀਂ ਮਾਲਕ ਹੈ, ਅੱਜ ਇਸ ਹਾਊਸ ਦੇ ਵਿੱਚ ਇੱਕ ਵੀ ਸ਼ਖਸ ਹਾਂ ਦਾ ਨਾਰਾ ਮਾਰਨ ਵਾਲਾ ਹੈ ਨਹੀਂ। ਉਹਨਾਂ ਦਾ ਇਨਸਾਫ ਗੁਰੂ ਕਰੂਗਾ, ਗੁਰੂ ਤੋਂ ਬਲਵਾਨ। ਸਾਡੇ ਵਰਗੇ ਅਸੀਂ ਕੀ ਹੈ, ਸਾਨੂੰ ਕੌਣ ਪੁੱਛਦਾ ਸੀ? ਸਹੀ ਕਹਿੰਦੇ ਨੇ, ਸਹੀ ਕਹਿੰਦੇ ਨੇ ਜਿਹੜੇ ਵੱਡੇ ਵੱਡੇ ਘਰਾਣਿਆਂ ਚੋਂ, ਸਹੀ ਕਹੇ, ਸਾਨੂੰ ਕੌਣ ਪੁੱਛਦਾ ਸੀ? ਸਾਡੇ ਤੇ ਤਾਂ ਸਾਡੇ ਗੁਰੂ ਦੀ ਰਹਿਮਤ ਹੈ। ਹਜੇ ਵੀ ਅਸੀਂ ਕੁਝ ਨਹੀਂ ਹਾਂ, ਤੁਸੀਂ ਬਹੁਤ ਵੱਡੇ ਹੋ, ਅਸੀਂ ਕੁਝ ਨਹੀਂ ਹਾਂ। ਅਸੀਂ ਜੋ ਕੁਝ ਆਪਣੇ ਗੁਰੂ ਕਰਕੇ ਹਾਂ। ਇਹਨਾਂ ਨੂੰ ਇਹਨਾਂ ਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲਣੀ ਮਿਲਣੀ ਹੈ ਜੀ। ਸਪੀਕਰ ਸਾਹਿਬ, ਅੱਜ ਠੀਕ ਹੈ, ਮੈਂ ਖੁਦ ਇੱਕ ਵਕੀਲ ਹਾਂ, ਕ੍ਰਿਮੀਨਲ ਪ੍ਰੈਕਟਿਸ ਕੀਤੀ ਹੈ, ਠੀਕ ਹੈ, ਇਹਦਾ ਰੈਟਰੋਸਪੈਕਟਿਵ ਇਫੈਕਟ ਨਹੀਂ ਹੋ ਸਕਦਾ, ਪਰ ਕੀ ਅਸੀਂ ਰੋਜ਼ ਹੁਣ ਬੇਅਦਬੀਆਂ ਹੋਣ ਦਈਏ? ਕੱਲ ਵੀ ਘਟਨਾ ਹੋਈ। ਪਿਛਲੇ ਦਸ ਬਾਰਾਂ ਸਾਲਾਂ ਤੋਂ ਇੱਕ ਸਾਜ਼ਿਸ਼ ਹੈ ਪੰਜਾਬ ਖਿਲਾਫ, ਸਿੱਖੀ ਖਿਲਾਫ, ਕਿ ਕਿਸੇ ਤਰੀਕੇ ਨਾਲ ਪੰਜਾਬ ਕਿ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਅਗਰ ਪੰਜਾਬ ਲੱਗ ਜਾਵੇ ਤਾਂ ਦੁਨੀਆ ਉੱਤੇ ਆਪਣਾ ਸਿੱਕਾ ਜਮਾ ਲੂਗਾ। ਉਹ ਚਾਹੁੰਦੇ ਆ ਕਿ ਬਸ ਇਹਨੂੰ ਲੜਾਈ ਚੱਲੋ, ਨਸ਼ਾ ਦਿਓ, ਇੱਥੇ ਇਹਨਾਂ ਨੂੰ ਇਹਨਾਂ ਦੇ ਗੁਰੂ ਤੋਂ ਦੂਰ ਕਰੋ, ਆਪਸ ਚ ਲੜਾਓ। ਪਿਛਲੀ ਸਰਕਾਰ, ਮੈਂ ਬਿਲਕੁਲ ਫੈਕਟਸ ਤੇ ਗੱਲ ਕਰੂੰਗਾ, ਇਹ ਜਿਹੜਾ ਮੁੱਦਾ ਹੈ ਇਹ ਸਮਵਰਤੀ ਲਿਸਟ ਆਂਦਾ, it is part of concurrent list। ਤੇ ਇਦਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਵੱਖ-ਵੱਖ ਸਟੇਟਸ ਦੀਆਂ ਜਿਨ੍ਹਾਂ ਆਪਣਾ ਅਲੱਗ ਕ੍ਰਿਮੀਨਲ ਕਾਨੂੰਨ ਬਣਾਏ। ਉੱਤਰਾਖੰਡ ਨੇ ਬਣਾਇਆ, ਯੂਪੀ ਨੇ ਬਣਾਇਆ, ਅਲੱਗ-ਅਲੱਗ ਇਸ਼ੂਜ਼ ਦੇ ਉੱਤੇ, ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਮਹਾਰਾਸ਼ਟਰ ਨੇ ਬਣਾਇਆ। A state is duly competent to make this law. ਅਸੀਂ ਕੀ ਸੀ? ਅਸੀਂ ਪਿਛਲੇ ਸਮੇਂ ਸਿਰਫ ਦੋ ਸੌ ਪਚਾਨਵੇਂ A, ਦੋ ਸੌ ਪਚਾਨਵੇਂ A of I P C, ਜੋ ਹੁਣ B N S ਦੀ ਦੋ ਸੌ ਨੜਿੰਨਵੇਂ ਹੈ, ਉਸ ਦੇ ਉੱਤੇ ਖੇਡਦੇ ਰਹੇ, ਫਰਜ਼ੀ ਝੂਠੀਆਂ ਚਿੱਠੀਆਂ ਲਿਖਦੇ ਰਹੇ, ਜਦਕਿ ਸਾਨੂੰ ਇੱਕ ਸਪੈਸ਼ਲ ਬਿੱਲ ਲੈ ਕੇ ਆਉਣਾ ਚਾਹੀਦਾ ਸੀ, ਜੋ ਇਹ ਲੈ ਕੇ ਆਇਆ। ਤੇ ਮੈਂ ਇਹਦੇ ਹੁਣ, ਕਿਉਂਕਿ ਮੈਂ ਵਕੀਲ ਹਾਂ ਤਾਂ ਮੇਰਾ ਫਰਜ਼ ਹੈ ਇਹਦੇ ਜਿਹੜੇ ਕਾਨੂੰਨੀ ਪੱਖ ਹੈ ਮੈਂ ਉਹ ਸਦਨ ਸਾਹਮਣੇ ਰੱਖ ਰਿਹਾ। ਸਭ ਤੋਂ ਪਹਿਲਾਂ ਤਾਂ ਜੀ ਇੱਕ ਸਰਕਾਰ ਦਾ, ਕੋਈ ਵੀ ਸਰਕਾਰ ਹੈ, ਕੋਈ ਵੀ ਪਬਲਿਕ ਰਿਪਰੈਜ਼ੈਂਟੇਟਿਵ ਹੈ, ਮੇਰਾ ਆਪਣਾ ਨਿੱਜੀ ਧਰਮ ਹੋ ਸਕਦਾ, ਮੇਰਾ ਵਿਸ਼ਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ, ਪਰ ਜਦੋਂ ਮੈਂ ਸਰਕਾਰ ਦਾ ਹਿੱਸਾ ਹਾਂ ਤਾਂ ਪੰਜਾਬ ਦੇ ਹਰ ਇੱਕ ਨਾਗਰਿਕ ਦਾ ਜੋ ਵੀ ਉਹਦੀ ਆਸਥਾ ਹੈ ਉਸ ਦੀ ਕਦਰ ਕਰਨਾ, ਉਸ ਦੀ ਰੱਖਿਆ ਕਰਨਾ ਇਹ ਸਰਕਾਰ ਦਾ ਧਰਮ ਹੈ, ਸਰਕਾਰ ਦੀ ਡਿਊਟੀ ਹੈ। ਅਸੀਂ ਆਪਣੀ ਇਹ ਡਿਊਟੀ ਨਿਭਾ ਰਹੇ ਹਾਂ। ਤਾਂ ਇਸ ਦੇ ਵਿੱਚ ਧਾਰਮਿਕ ਗ੍ਰੰਥਾਂ ਨੂੰ, ਉਹ ਸਾਰੇ ਗ੍ਰੰਥ ਜਿਨ੍ਹਾਂ ਪ੍ਰਤੀ ਪੰਜਾਬ ਦੇ ਨਾਗਰਿਕਾਂ ਦੀ ਆਸਥਾ ਹੈ, ਉਹ ਸਾਰੇ ਇਹ ਗ੍ਰੰਥ ਇਨਕਲੂਡ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਸੈਂਚੀਆਂ, ਪੋਥੀਆਂ, ਭਗਵਤ ਗੀਤਾ, ਕੁਰਾਨ ਸ਼ਰੀਫ, ਬਾਈਬਲ। ਤੇ ਇਸ ਦੇ ਵਿੱਚ ਬੇਅਦਬੀ ਨੂੰ ਵੀ ਡਿਫਾਈਨ ਕੀਤਾ ਜੋ ਪਿਛਲੇ ਦੋ ਸੌ ਪਚਾਨਵੇਂ ਚ ਨਹੀਂ ਸੀ। ਤੇ ਦੋ ਸੌ ਪਚਾਨਵੇਂ ਤਾਂ ਸਿਰਫ ਧਾਰਮਿਕ ਸਥਾਨਾਂ ਦੀ ਗੱਲ ਕਰਦਾ, ਧਾਰਮਿਕ ਗ੍ਰੰਥਾਂ ਦੀ ਤਾਂ ਗੱਲ ਹੀ ਨਹੀਂ ਕਰਦਾ। ਇਸ ਦੇ ਵਿੱਚ ਬੇਅਦਬੀ ਨੂੰ ਡਿਫਾਈਨ ਕੀਤਾ ਹੈ ਕਿ ਬੇਅਦਬੀ ਦਾ ਮਤਲਬ ਕੀ, ਕਿਸੇ ਵੀ ਜੁਰਮ ਦੀ ਡੈਫੀਨੇਸ਼ਨ ਹੁੰਦੀ ਹੈ ਉਹ ਡਿਫਾਈਨ ਕੀਤੀ ਹੈ ਕਿ ਕਿਸੇ ਵੀ ਤਰੀਕੇ ਦੀ ਛੇੜਛਾੜ, ਗ੍ਰੰਥ ਨੂੰ ਸਾੜਨਾ, ਜਾਲਣਾ, ਗਾਲਣਾ, ਫਾੜਨਾ, ਉਹਦਾ ਰੰਗ ਉਤਾਰਨਾ, ਕਿਸੇ ਵੀ ਤਰੀਕੇ ਦੀ ਛੇੜਛਾੜ ਬੇਅਦਬੀ ਹੋਊਗੀ। ਫਿਰ ਇਸ ਜੁਰਮ ਨੂੰ ਗੈਰ ਜ਼ਮਾਨਤਯੋਗ ਬਣਾਇਆ ਗਿਆ, ਗੈਰ ਮਾਫੀਯੋਗ ਬਣਾਇਆ ਗਿਆ, ਨਾਨ ਬੇਲੇਬਲ ਹੈ, ਕੋਗਨੀਜ਼ੇਬਲ ਹੈ and it can not be compounded. ਤੇ ਇਸ ਦਾ ਜਿਹੜਾ ਟ੍ਰਾਇਲ ਹੈ ਉਹ ਸੈਸ਼ਨ ਅਦਾਲਤ 'ਚ ਹੋਊਗਾ। It can only be triable at the session courts. ਤੇ ਡੀਐਸਪੀ ਜਾਂ ਉਸ ਤੋਂ ਸੀਨੀਅਰ, ਡੀਐਸਪੀ ਰੈਂਕ ਦਾ ਅਧਿਕਾਰੀ ਜਾਂ ਉਸ ਤੋਂ ਸੀਨੀਅਰ ਪੁਲਿਸ ਆਫੀਸਰ ਹੀ ਇਸ ਦੀ ਜਾਂਚ ਕਰ ਸਕਦਾ ਹੈ। ਤੇ ਇਸ ਦੇ ਵਿੱਚ ਹੁਣ ਜੇ ਜੁਰਮ ਤੇ ਆਈਏ, ਤਾਂ ਘੱਟੋ ਘੱਟ ਜੋ ਵੀ ਇਦਾਂ ਦੀ ਘਿਨਾਉਣੀ ਹਰਕਤ ਕਰਦਾ, ਘੱਟੋ ਘੱਟ ਦਸ ਸਾਲ ਦੀ ਸਜ਼ਾ ਜੋ ਉਮਰ ਕੈਦ ਤੱਕ, ਤੇ ਪੰਜ ਲੱਖ ਦਾ ਜੁਰਮਾਨਾ ਜੋ ਦਸ ਲੱਖ ਤੱਕ, ਤੇ ਜੋ ਕੋਈ ਵੀ ਇਸ ਘਿਨਾਉਣੀ ਹਰਕਤ ਨੂੰ ਕਰਨ ਦੀ ਸਾਜ਼ਿਸ਼ ਦੇ ਵਿੱਚ ਕਿਸੇ ਵੀ ਰੂਪ 'ਚ ਸ਼ਾਮਿਲ ਹੈ, ਉਸ ਨੂੰ ਤਿੰਨ ਸਾਲ ਤੱਕ ਦੀ ਘੱਟੋ ਘੱਟ ਸਜ਼ਾ ਜੋ ਪੰਜ ਸਾਲ ਤੱਕ ਵੱਧ ਸਕਦੀ ਹੈ। ਇੱਕ ਇਦਾਂ ਦਾ ਬਿੱਲ ਪੇਸ਼ ਕੀਤਾ ਤੇ ਇਸ ਤੋਂ ਬਾਅਦ ਇਹ ਸਾਰੇ ਹਾਊਸ ਦਾ ਫੈਸਲਾ ਕਿ ਇਸ ਨੂੰ ਸਿਲੈਕਟ ਕਮੇਟੀ 'ਚ ਭੇਜਿਆ ਜਾਵੇ। ਮੈਂ ਸਮਝਦਾ ਪਰ ਇਹਦਾ ਜਿਹੜਾ ਜਿਸਟ ਹੈ ਉਹ ਬਹੁਤ ਮਜ਼ਬੂਤ ਹੈ। ਜਿੰਨੀ ਕੁ ਮੇਰੀ ਲੀਗਲ ਗਿਆਨ ਹੈ, ਮੈਂ ਨਹੀਂ ਸਮਝ ਮੈਂ ਆਪ ਕਹਿੰਦਾ ਕਿ ਮੈਂ ਬਹੁਤ ਵੱਡਾ ਵਕੀਲ ਹਾਂ, ਪਰ ਜਿੰਨੀ ਕੁ ਮੈਨੂੰ ਤਾਲੀਮ, ਜਿੰਨੀ ਕੁ ਮੈਨੂੰ ਅਕਲ ਹੈ, ਜਿੰਨੀ ਕੁ ਮੈਨੂੰ ਤਾਲੀਮ ਹੈ ਕਾਨੂੰਨ ਦੀ, ਇੱਕ ਬਹੁਤ ਸਟਰੋਂਗ ਲੈਜਿਸਲੇਸ਼ਨ ਹੈ। ਤੇ ਅੱਜ ਤੋਂ ਬਾਅਦ ਜਦੋਂ ਵੀ ਇਹ ਬਿੱਲ ਪਾਰਿਤ ਹੁੰਦਾ ਤਾਂ ਉਸ ਤੋਂ ਬਾਅਦ ਮੈਂ ਸਮਝਦਾ ਬੇਅਦਬੀ ਜਿਹੜੇ ਹੈ ਉਸ ਦੇ ਉੱਤੇ ਜਿਹੜੀ ਹੈ ਉਸ ਦੀ ਰੋਕ ਹੋਊਗੀ। ਤੇ ਮੈਂ ਫਿਰ, ਕਿਉਂਕਿ ਇੱਥੇ ਮੁੱਦਾ ਚੱਕਿਆ ਗਿਆ, ਸਟੇਟ ਡਿਊਲੀ ਕੰਪੀਟੈਂਟ ਹੈ, ਸਾਡਾ ਸੰਵਿਧਾਨ ਪੰਜਾਬ ਦੀ ਅਸੈਂਬਲੀ ਨੂੰ ਇਹ ਹੱਕ ਦਿੰਦਾ ਇਹ ਕਾਨੂੰਨ ਬਣਾਉਣ ਦਾ, ਕਿ ਕਿ ਵੱਖਰੇ ਵਿਸ਼ੇ ਦਾ ਕਾਨੂੰਨ ਹੈ, ਇਹ ਪੂਰਾ ਕੰਪੀਟੈਂਟ ਹੈ ਤੇ ਸਟੇਟ ਜਿਹੜਾ ਹੈ ਇਸ ਦੀ ਲੜਾਈ ਲੜੂਗਾ ਵੀ। ਤੇ ਅਸੀਂ, ਮੈਨੂੰ ਤਾਂ ਉਮੀਦ ਹੈ ਕਿ ਕਿਸੇ ਵੀ, ਚਾਹੇ ਕੋਈ ਵੀ ਪਾਰਟੀ, ਇੱਥੇ ਬੀਜੇਪੀ ਦੇ ਵੀ ਆਗੂ ਬੈਠੇ ਆ, ਬਾਕੀ ਪਾਰਟੀਆਂ, ਕਿਸੇ ਵੀ ਸਰਕਾਰ ਨੂੰ ਇੱਥੇ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ। ਤਾਂ ਸਾਨੂੰ ਜਲਦ ਤੋਂ ਜਲਦ ਇਸ ਦੇ ਵਿੱਚ ਹੋਰ ਵੀ ਅਗਰ ਕਿਸੇ ਦੇ ਵੀ ਸੁਝਾਅ ਹੈ, ਹੋਰ ਵੀ ਕੋਈ ਬੁੱਧੀਜੀਵੀ, ਕੋਈ ਹੋਰ ਧਾਰਮਿਕ ਆਗੂਆਂ ਦੇ ਕਿਸੇ ਦੇ ਵੀ ਸੁਝਾਅ ਉਹ ਲੈ ਕੇ and as a collective house ਅਸੀਂ ਆਪਣੇ ਇਸ ਬਿੱਲ ਦੀ ਜਿਹੜੀ ਹੈ ਪੈਰਵੀ ਕਰੀਏ ਤੇ ਆਪਣੇ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕਰੀਏ। ਮੈਂ ਅੰਤ ਦੇ ਵਿੱਚ ਦੀ ਮੈਂ ਆਪਣੇ ਗੁਰੂ ਦਾ ਕੋਟਾਨ ਕੋਟਾਨ ਸ਼ੁਕਰਾਨਾ ਕਰਦਾ ਕਿ ਅਨੰਦਪੁਰ ਸਾਹਿਬ ਵਰਗੀ ਧਰਤੀ ਤੋਂ ਮੈਨੂੰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਤੇ ਇਦਾਂ ਦੇ ਇੱਕ ਮਹਾਨ ਬਿੱਲ ਦੇ ਵਿੱਚ ਉੱਤੇ ਬੋਲਣ ਦਾ ਮੌਕਾ ਮਿਲਿਆ। ਇਸ ਸਾਰੇ ਅਜ਼ੀਮ ਸਦਨ ਦਾ, ਸਾਰੀ ਸੰਗਤ ਦਾ ਤੇ ਆਪ ਜੀ ਦਾ ਧੰਨਵਾਦ ਹੈ ਮੈਨੂੰ ਬੋਲਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ।